ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਦੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕੱਚੇ ਕਾਮੇ ਪੱਕੇ ਕਰੋ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਹਰਜਿੰਦਰ ਸਿੰਘ, Punjab roadways PUNBUS PRTC Patiala depot ਦਾ ਮੈਂ ਪ੍ਰਧਾਨ ਹਾਂ ਜੀ।
ਕੀ ਕਾਰਨ ਹੈ ਕਿ ਗੇਟ ਰੈਲੀ ਕਰਨੀ ਪਈ?
ਗੇਟ ਰੈਲੀ ਕਰਨ ਦੀ ਅੱਜ ਸਾਨੂੰ ਲੋੜ ਤਾਂ ਪੈ ਰਹੀ ਹੈ ਜੀ, ਅਸੀਂ ਪਿਛਲੇ ਲੰਬੇ ਸਮੇਂ ਤੋਂ ਇਸ ਅਦਾਰਿਆਂ ਦੇ ਵਿੱਚ ਆਊਟਸੋਰਸ ਕੰਟਰੈਕਟ 'ਤੇ ਨੌਕਰੀਆਂ ਕਰ ਰਹੇ ਹਾਂ, ਪਰ ਸਰਕਾਰਾਂ ਦਾ ਜਮਾਂ ਵੀ ਇਸ ਅਦਾਰਿਆਂ ਵੱਲ ਧਿਆਨ ਨਹੀਂ। ਅਸੀਂ ਕੱਚੇ ਨੌਕਰੀਆਂ ਕਰ ਰਹੇ ਹਾਂ, ਜਿੱਥੇ ਇਹ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵਾਅਦੇ ਕਰਦੀ ਸੀ ਵੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਊਗਾ, ਘਰ ਘਰ ਰੁਜ਼ਗਾਰ ਦਿੱਤਾ ਜਾਊਗਾ, ਪਰ ਅੱਜ ਹੋ ਉਸਦੇ ਉਲਟ ਰਿਹਾ। ਜਿਹੜਾ ਸਾਨੂੰ ਪੱਕੇ ਕਰਨਾ ਸੀ ਪਹਿਲੀ ਕੈਬਨਿਟ ਦੇ ਵਿੱਚ, ਅੱਜ 30 ਤੋਂ 35 ਮੀਟਿੰਗਾਂ ਸਾਡੀਆਂ ਟਰਾਂਸਪੋਰਟ ਮੰਤਰੀ ਨਾਲ ਹੋ ਚੁੱਕੀਆਂ ਨੇ, ਜਿਹਦੇ ਵਿੱਚ ਕਿ ਕਿਸੇ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਗਿਆ। ਤੇ ਜਿੱਥੇ ਅਦਾਰਿਆਂ ਨੂੰ ਬਚਾਉਣ ਦੀ ਗੱਲ ਕੀਤੀ ਜਾ ਰਹੀ ਸੀ, ਉਹ ਅੱਜ ਆਮ ਲੋਕਾਂ ਦੀ ਸਰਕਾਰ ਜਿਹੜੀ ਖਾਸ ਆਪਦੇ ਚਹੇਤਿਆਂ ਨੂੰ ਖੁਸ਼ ਕਰਨ ਲਈ ਇਸ ਅਦਾਰਿਆਂ ਦੇ ਵਿੱਚ ਪ੍ਰਾਈਵੇਟ ਬੱਸਾਂ ਪਾ ਕੇ ਇਸ ਅਦਾਰਿਆਂ ਦੇ ਘਾਣ ਵਾਲੇ ਪਾਸੇ ਨੂੰ ਚੱਲ ਰਹੀ ਆ। ਸੋ ਅੱਜ ਮਜਬੂਰਨ ਉਹ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਸਾਨੂੰ ਧਰਨੇ ਮੁਜ਼ਾਹਰੇ ਲਾਉਣ ਦੀ ਲੋੜ ਪੈ ਰਹੀ ਆ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ। Punjab roadways PUNBUS PRTC contract worker union ਸੂਬੇ ਦਾ ਮੀਤ ਪ੍ਰਧਾਨ ਹੈ ਜੀ।
ਅੱਜ ਕੀ ਕਾਰਨ ਹੈ ਗੇਟ ਰੈਲੀ ਰੱਖੀ ਹੈ?
ਦੇਖੋ ਜੀ, ਅੱਜ ਜਿਹੜੀ ਗੇਟ ਰੈਲੀ ਹੈ, ਇਹ ਪੰਜਾਬ ਦੇ ਜਿੰਨੇ ਵੀ ਸਰਕਾਰੀ ਬੱਸ ਸਟੈਂਡ ਨੇ, ਚਾਹੇ ਪੰਜਾਬ ਰੋਡਵੇਜ਼ ਦੇ ਨੇ, ਚਾਹੇ ਪੀਆਰਟੀਸੀ ਦੇ ਨੇ, ਲਗਭਗ ਸਾਰੇ ਡਿਪੂਆਂ ਦੇ ਉੱਪਰ ਜਿਹੜੀ ਅੱਜ ਸਾਡੀ 7 ਤਰੀਕ ਨੂੰ ਗੇਟ ਰੈਲੀ ਹੈ। 9, 10, 11 ਤਰੀਕ ਦੀ ਸਾਡੀ ਹੜਤਾਲ ਹੈਗੀ, ਕਿਉਂਕਿ ਅਸੀਂ ਇਹ ਸਰਕਾਰ ਦੇ ਲਾਰਿਆਂ ਤੋਂ ਥੱਕ ਚੁੱਕੇ ਆਂਗੇ। ਲਗਭਗ ਸਾਡੀਆਂ ਜਿਹੜੀਆਂ ਮੀਟਿੰਗਾਂ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ 2 ਤੋਂ 3 ਮੀਟਿੰਗਾਂ ਹੋ ਗਈਆਂ, ਮਾਨਯੋਗ ਟਰਾਂਸਪੋਰਟ ਮੰਤਰੀ ਨਾਲ 30 ਤੋਂ 35 ਮੀਟਿੰਗਾਂ ਸਾਡੀਆਂ ਹੋ ਗਈਆਂ, ਹੋਰ ਸਾਡੇ ਉੱਚ ਅਧਿਕਾਰੀਆਂ ਨਾਲ ਮੀਟਿੰਗਾਂ ਹੋ ਗਈਆਂ। ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਸਰਕਾਰ ਤੇ ਮੈਨੇਜਮੈਂਟ ਜਦੋਂ ਸਾਡੀ ਪੈਨਲ ਮੀਟਿੰਗ ਹੁੰਦੀ ਹੈ, ਉੱਥੇ ਸਹਿਮਤੀ ਬਣ ਜਾਂਦੀ ਹੈ, ਪੱਤਰ ਜਾਰੀ ਹੋ ਜਾਂਦਾ, ਪਰ ਉਹ ਪੱਤਰ ਆ ਜਿਹੜਾ ਉਹ ਲਾਗੂ ਨਹੀਂ ਕੀਤਾ ਜਾਂਦਾ, ਜਿਸ ਕਰਕੇ ਅਸੀਂ ਰੋਸ ਧਰਨੇ ਆ ਜਿਹੜੇ ਉਹ ਲਾਉਣ ਨੂੰ ਮਜਬੂਰ ਹੋ ਜਾਂਦੇ ਹਾਂ ਤੇ ਅਸੀਂ ਪ੍ਰੋਗਰਾਮ ਹੈ ਜਿਹੜਾ ਉਹ ਸਟੈਂਡ ਕਰਦੇ ਹਾਂ। ਵਾਰ-ਵਾਰ ਸਾਨੂੰ ਜਿਹੜੇ ਪ੍ਰੋਗਰਾਮ ਨੇ ਉਹ ਸਟੈਂਡ ਕਰਨੇ ਪੈਂਦੇ ਨੇ।
ਜੇ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ, ਅਗਲੀ ਰਣਨੀਤੀ ਕੀ ਰਹੇਗੀ?
ਦੇਖੋ ਜੀ, ਜੇਕਰ ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਨਹੀਂ ਪੂਰੀਆਂ ਕਰੂਗੀ ਸਰਕਾਰ, ਤਾਂ ਅਸੀਂ 9 ਤਰੀਕ ਨੂੰ, 10 ਤਰੀਕ ਨੂੰ, 11 ਤਰੀਕ ਨੂੰ 3 ਰੋਜ਼ਾ ਹੜਤਾਲ ਰੱਖੀ ਹੈਗੀ। ਜੇਕਰ ਫਿਰ ਵੀ ਸਰਕਾਰ ਹੈ ਜਿਹੜੀ ਇਹ ਸਾਡੀਆਂ ਮੰਗਾਂ ਨਹੀਂ ਮੰਨਦੀ, ਤਾਂ ਜਿਹੜੀ ਇਹ ਹੜਤਾਲ ਹੈ ਅਸੀਂ ਆਉਣ ਵਾਲੇ ਸਮੇਂ 'ਚ ਅਣਮਿੱਥੇ ਸਮੇਂ ਦੀ ਜਿਹੜੀ ਹੜਤਾਲ ਹੈ ਕਰਾਂਗੇ। ਤੇ 10 ਤਰੀਕ ਨੂੰ ਅਸੀਂ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਜਿਹੜਾ chandigarh ਦਾ ਸੀ, ਉੱਥੇ ਵੀ ਜਾ ਕੇ ਅਸੀਂ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਕਰਨਾ। ਮੰਗਾਂ ਜਿਵੇਂ ਸਾਡੀਆਂ ਹੈਗੀਆਂ, ਕੱਚੇ ਕਾਮੇ ਪੱਕੇ ਕਰਨਾ, ਠੇਕੇਦਾਰੀ ਸਿਸਟਮ ਹੈ ਜਿਹੜਾ ਉਹ ਬੰਦ ਕਰਨਾ, ਵਿਭਾਗ ਦੀਆਂ ਆਪਣੀਆਂ ਬੱਸਾਂ ਪਾਉਣੀਆਂ, ਤੇ ਨਾਲ ਦੀ ਨਾਲ ਕੰਡੀਸ਼ਨਾਂ ਦੇ ਵਿੱਚ ਸੋਧ ਕਰਨੀ, ਜਿਹੜੇ ਕੱਢੇ ਹੋਏ ਮੁਲਾਜ਼ਮ ਨੇ ਉਹਨਾਂ ਨੂੰ ਬਹਾਲ ਕਰਨਾ, ਤਨਖਾਹਾਂ ਦੇ ਵਿੱਚ ਇਕਸਾਰਤਾ ਕਰਨੀ, ਕਿਉਂਕਿ ਜਿਹੜੀਆਂ ਮੰਗਾਂ ਨੇ ਸਾਡੀਆਂ ਵਾਜਬ ਤੇ ਹੱਕੀ ਮੰਗਾਂ ਨੇ। ਇਹ ਮੰਗਾਂ ਦੇ ਉੱਪਰ ਸਾਡੀ ਸਹਿਮਤੀ ਬਣ ਚੁੱਕੀ ਆ, ਪੱਤਰ ਜਾਰੀ ਹੋ ਚੁੱਕੇ ਨੇ। ਮਾਣਯੋਗ ਮੁੱਖ ਮੰਤਰੀ ਸਾਹਿਬ ਨਾਲ ਸਾਡੀ 4 ਜੁਲਾਈ ਨੂੰ ਜਲੰਧਰ ਵਿਖੇ ਮੀਟਿੰਗ ਹੋਈ ਸੀ। ਮੁੱਖ ਮੰਤਰੀ ਸਾਹਿਬ ਨੇ ਆਦੇਸ਼ ਦਿੱਤੇ ਸੀ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜੀ ਪਾਲਿਸੀ ਜਾਂ ਕੋਈ ਐਕਟ ਲੈ ਕੇ ਆਓ, ਤਾਂ ਜੋ ਜਿਹੜੇ ਕੱਚੇ ਕਾਮੇ ਆ ਟਰਾਂਸਪੋਰਟ ਦੇ ਕੋਈ ਧਰਨਾ ਨਾ ਲਾਉਣ। ਲਗਭਗ ਇੱਕ ਸਾਲ ਹੋ ਗਿਆ, ਇਹ ਜਿਹੜੀ ਅਫਸਰਸ਼ਾਹੀ ਹੈ ਕਿਤੇ ਨਾ ਕਿਤੇ ਸਰਕਾਰ ਤੇ ਭਾਰੂ ਆ, ਕਿਉਂਕਿ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਕਹੇ ਤੇ ਵੀ ਜਿਹੜਾ ਉਹ ਪਾਲਿਸੀ ਜਾਂ ਐਕਟ ਹੈ ਉਹ ਹਲ ਵਿਚਾਰ ਅਧੀਨ ਪਿਆ, ਉਹ ਲਾਗੂ ਨਹੀਂ ਕੀਤਾ, ਜਿਸ ਕਰਕੇ ਅਸੀਂ ਰੋਸ ਪ੍ਰਦਰਸ਼ਨ ਕੀਤਾ ਪਿਛਲੇ ਸਮੇਂ ਦੇ ਵਿੱਚ। ਉਸ ਤੋਂ ਬਾਅਦ ਸਾਡੀ ਜਿਹੜੀ ਮੀਟਿੰਗ ਸੀਗੀ ਉਹ ਮਾਣਯੋਗ ਵਿੱਤ ਮੰਤਰੀ ਸਾਹਿਬ ਨਾਲ ਹੋਈ, ਸਬ ਕਮੇਟੀ ਨਾਲ ਹੋਈ। ਵਿੱਤ ਮੰਤਰੀ ਵੱਲੋਂ ਵੀ ਕਿਹਾ ਗਿਆ ਉੱਚ ਅਧਿਕਾਰੀਆਂ ਨੂੰ ਵੀ 15 ਦਿਨਾਂ ਦੇ ਵਿੱਚ ਵਿੱਚ ਜਿਹੜੀ ਕੋਈ ਪਾਲਿਸੀ ਜਾਂ ਐਕਟ ਹੈ ਜਿਹੜਾ ਬਣਾਇਆ ਉਹ ਲੈ ਕੇ ਆਓ, ਲਾਗੂ ਕਰੋ ਉਹਨੂੰ। ਪਰ ਨਿਰਾਸ਼ਾ ਇਹ ਹੈ, ਲਗਭਗ 2 ਮਹੀਨੇ ਸਾਡੇ ਮਾਨਯੋਗ ਵਿੱਤ ਮੰਤਰੀ ਹਰਪਾਲ ਚੀਮਾ ਜੀ ਦੀ ਮੀਟਿੰਗ ਹੋਈ ਨੂੰ ਵੀ ਹੋ ਗਏ, ਪਰ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਜਿਉਂ ਦੀਆਂ ਤਿਉਂ ਖੜ੍ਹੀਆਂ ਨੇ, ਜਿਸ ਕਰਕੇ ਅਸੀਂ 9 ਤੇ 10 ਤਰੀਕ ਤੇ 11 ਤਰੀਕ ਦੀ ਹੜਤਾਲ ਕਰਨ ਨੂੰ ਮਜਬੂਰ ਹੋਏ ਹਾਂ। ਅਸੀਂ ਆਪਣੇ ਆਪ ਨੂੰ ਬੇਵਸ ਮਹਿਸੂਸ ਕਰ ਰਹੇ ਹਾਂਗੇ ਤੇ ਅਸੀਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਤੁਹਾਡੇ ਕਹੇ ਤੇ, ਮਾਣਯੋਗ ਵਿੱਤ ਮੰਤਰੀ ਦੇ ਕਹੇ ਤੇ, ਮਾਣਯੋਗ ਟਰਾਂਸਪੋਰਟ ਮੰਤਰੀ ਦੇ ਕਹੇ ਤੇ ਜਿਹੜਾ ਸਾਡਾ ਹੱਲ ਹੈ ਨਹੀਂ ਹੋ ਰਿਹਾ, ਸੋ ਥੋੜ੍ਹਾ ਜਿਹਾ ਧਿਆਨ ਦਿਓ, ਜਿਹੜੇ ਟਰਾਂਸਪੋਰਟ ਦੇ ਕਾਮੇ ਆ, ਨਹੀਂ ਉਹ ਹੜਤਾਲ ਕਰਨ ਲਈ ਮਜਬੂਰ।